ਜੀ, ਅ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਪਿਛਲੇ ਦਿਨੀ ਪੰਜਾਬ 'ਚ ਇਲਿਸਿਟ ਲਿਕਰ ਨਾਲ ਕੁਝ ਅਨਫੋਰਚੂਨੇਟ ਡੈਥਸ ਹੋ ਗਈਆਂ ਸੀ। ਉਹਦੇ ਬਾਅਦ ਸਟੇਟ ਵਾਈਡ ਜਿਹੜਾ ਕ੍ਰੈਕਡਾਊਨ ਔਨ ਇਲਿਸਿਟ ਲਿਕਰ ਚੱਲ ਰਿਹਾ ਜੀ। ਇਹਦੇ ਕਨੈਕਸ਼ਨ 'ਚ ਹੀ ਅੱਜ ਆਪਾਂ ਇੱਥੇ ਐਜ਼ ਪਰ ਲਾਅ ਹਿਮਾਚਲ ਦੇ ਏਰੀਆ 'ਚ ਆਏ ਸੀ। ਸਾਡੇ ਐਫ ਆਈ ਆਰ 'ਚ ਕੁਝ ਜਿਹੜੇ ਦੋਸ਼ੀ ਹੈ ਇਸ ਏਰੀਏ ਦੇ ਨੋਮੀਨੇਟਿਡ ਹੈ ਜੀ, ਤੇ ਉਹਨਾਂ ਦੀ ਚੈਕਿੰਗ ਲਈ ਅੱਜ ਆਪਾਂ ਵਿਲੇਜ ਛੰਨੀ ਆਏ ਸੀ, ਜਿਸ ਦੇ ਉਪਰੰਤ ਆਪਾਂ ਅ, ਇੱਥੇ ਦੌਰਾਨੇ ਚੈਕਿੰਗ ਸਾਡੇ ਨਾਲ ਜਿਹੜੇ ਈਟੀਓ ਐਕਸਾਈਜ਼ ਜਿਹੜੇ ਪਠਾਨਕੋਟ ਦੇ ਮੈਡਮ ਨਰਿੰਦਰ ਜੀ ਉਹ ਵੀ ਸੀ, ਡੀਐਸਪੀ ਸੰਜੀਵ ਜਿਹੜੇ ਇੱਥੋਂ ਦੇ ਸਬ ਡਿਵੀਜ਼ਨਲ ਡੀਐਸਪੀ ਉਹ ਵੀ ਸੀ ਤੇ ਐਸਐਚਓ ਡਮਟਾਲ ਵੀ ਸੀ। ਤੇ ਹਿਮਾਚਲ ਪੁਲਿਸ ਦੀ, ਪੰਜਾਬ ਪੁਲਿਸ ਦੀ ਤੇ ਐਕਸਾਈਜ਼ ਡਿਪਾਰਟਮੈਂਟ ਦੀ ਜੁਆਇੰਟ ਰੇਡ ਕਮ ਚੈਕਿੰਗ ਸੀ, ਜਿਸ ਵਿੱਚ ਆਪਾਂ ਕਾਫੀ ਵੱਡੀ ਮਾਤਰਾ 'ਚ ਜਿਹੜੀ ਲਾਹਨ ਵਗੈਰਾ ਜਿਹੜੀ ਹੈ ਮ- ਮੌਕੇ ਤੇ ਜਿਹੜੀ ਐਕਸਾਈਜ਼ ਆਫੀਸਰਸ ਉਹਨਾਂ ਨੇ ਡਿਸਟਰੋਏ ਕੀਤੀਆਂ, ਭੱਠੀਆਂ ਵਗੈਰਾ ਵੀ ਜਿਹੜੀਆਂ ਉਹ ਕੀਤੀਆਂ ਡਿਸਟਰੋਏ। ਉਹਦੇ ਬਾਅਦ ਜਿਹੜੇ ਆ ਤਕਰੀਬਨ ਪੈਂਤੀ ਕੁ ਡਰਮ ਜਿਹੜੇ ਸਸਪੀਸ਼ੀਅਸ ਕੈਮੀਕਲ ਦੇ ਵੀ ਜਿਹੜੇ ਜਿਹੜੇ ਅਹ, ਆਪਾਂ ਰਾਉਂਡ ਅਪ ਕੀਤੇ ਆ ਹਿਮਾਚਲ ਪੁਲਿਸ ਨਾਲ ਮਿਲ ਕੇ। ਉੱਤੇ ਹਿਮਾਚਲ ਪੁਲਿਸ ਆਪਣੀ ਅਲੱਗ ਤੋਂ ਜਿਹੜੀ ਆ ਕਾਰਵਾਈ ਕਰ ਰਹੀ ਹੈ ਜੀ। ਤੇ ਇਹ ਸਾਰੀ ਕਾਰਵਾਈ ਅਹ, ਜਿਹੜੀ ਹੈ ਉਹ ਇਲਿਸਿਟ ਲਿਕਰ ਦੇ ਖਿਲਾਫ ਹੈ, ਕਿਉਂਕਿ ਜਿਹੜੀ ਇਲਿਸਿਟ ਲਿਕਰ ਹੈ ਉਹ ਨਾ ਹੀ ਕੇਵਲ ਜਾਨਲੇਵਾ ਹੈ ਬਲਕਿ ਬਹੁਤ ਹੀ ਜ਼ਿਆਦਾ ਅਦਰਵਾਈਜ਼ ਵੀ ਡੇਂਜਰਸ ਹੈ। ਤੇ ਸਟੇਟ ਵਾਈਡ ਜਿਹੜਾ ਕ੍ਰੈਕਡਾਊਨ ਸਾਡਾ ਚੱਲ ਰਿਹਾ ਹੈ ਤੇ ਆਪਾਂ ਇਨਸ਼ੋਰ ਕਰਾਂਗੇ ਕਿ ਪਠਾਨਕੋਟ ਐਂਡ ਅਰਾਊਂਡ ਜਿਹੜੀ ਆਪਣੇ ਨੇਬਰਿੰਗ ਸਟੇਟਸ ਹੈ, ਅ, ਜਿਸ ਤਰ੍ਹਾਂ ਜੇ ਐਂਡ ਕੇ ਹੋ ਗਿਆ, ਹਿਮਾਚਲ ਹੋ ਗਿਆ, ਇੱਥੇ ਵੀ ਆਪਾਂ ਬਾਉਂਡਰੀਜ਼ ਤੇ ਜੁਆਇੰਟ ਰੇਡਸ ਕਰੀਏ ਤੇ ਅ, ਇਹਦੇ ਜਿਹੜਾ ਲੋਕੀ ਜਿਹੜੇ ਇਸ ਟਾਈਪ ਦਾ ਜਿਹੜਾ ਇਲਿਸਿਟ ਲਿਕਰ ਨੂੰ ਪ੍ਰੋਡਿਊਸ ਕਰ ਰਹੇ ਉਹਨਾਂ ਤੇ ਆਪਾਂ ਜਿਹੜਾ ਉਹ ਬਣਦੀ ਕਾਨੂੰਨੀ ਕਾਰਵਾਈ ਕਰ ਸਕੀਏ।
ਮਤਲਬ ਜਿਹੜੇ ਇਹ ਲੋਕ ਇਸ ਚੀਜ਼ ਦਾ ਕਾਰੋਬਾਰ ਕਰਦੇ ਆ, ਉਹਨਾਂ ਵਿੱਚ ਅਕਸਰ ਇਸੇ ਚੀਜ਼ ਦਾ ਫਾਇਦਾ ਉਠਾਉਂਦੇ ਸੀ ਕਿ ਨਾਲ ਲੱਗਦੀ ਸਟੇਟ ਦਾ ਜਿਹੜਾ ਰਹਿੰਦਾ ਹੈ ਬਾਰਡਰ ਸਟੇਟ ਨੂੰ ਲੈ ਕੇ, ਕਿ ਜੁਆਇੰਟ ਆਪਰੇਸ਼ਨ ਆਉਣ ਵਾਲੇ ਦਿਨਾਂ ਵਿੱਚ ਵੀ ਇੱਦਾਂ ਚੱਲਦੇ ਰਹਿਣਗੇ?
ਜੀ ਬਿਲਕੁਲ ਚੱਲਣਗੇ। ਸਾਨੂੰ ਹਿਮਾਚਲ ਪੁਲਿਸ ਦੀ ਬਹੁਤ ਕੋਆਪਰੇਸ਼ਨ ਮਿਲ ਰਹੀ ਹੈ and we are very thankful to Himachal Police. ਬਾਕੀ ਸਾਡੇ ਜਿਹੜੇ ਐਸਐਸਪੀ ਸਾਹਿਬ ਹੈ, ਇਹਨਾਂ ਦੇ ਜਿਹੜੇ ਐਸਪੀ ਹੈ ਇੱਧਰ, ਉਹਨਾਂ ਨਾਲ ਉਹਨਾਂ ਦਾ ਵਧੀਆ ਕੋਆਰਡੀਨੇਸ਼ਨ ਹੈ। ਮੇਰਾ ਆਪਣੇ ਡੀਐਸਪੀ ਜਿਹੜੇ ਕਾਊਂਟਰ ਪਾਰਟ ਉਹਨਾਂ ਨਾਲ ਹੈ, ਜਿਹੜੇ ਐਸਐਚਓਜ਼ ਆ ਉਹਨਾਂ ਦਾ ਐਸਐਚਓਜ਼ ਨਾਲ ਅ, ਵਧੀਆ ਲਾਈਜ਼ਨ ਹੈ। ਤੇ ਜੀ ਦੇਖੋ, ਜੁਆਇੰਟ ਇੱਕ ਐਫਰਟ ਹੁੰਦੀ ਹੈ, ਇਹ ਕਿਸੇ ਇਕੱਲੇ ਆਰਗੇਨਾਈਜੇਸ਼ਨ ਦੀ ਜਾਂ ਕਿਸੇ ਮਹਿਕਮੇ ਦੀ ਗੱਲ ਨਹੀਂ ਹੈ। ਇਹ ਜੁਆਇੰਟਲੀ ਕਰਨਾ ਪੈਂਦਾ ਤੇ ਜੁਆਇੰਟਲੀ ਆਪਾਂ ਕਰ ਰਹੇ ਹਾਂ ਤੇ ਬਾਉਂਡਰੀਜ਼ ਦਾ ਸਾਡੇ ਤੇ ਕੋਈ ਐਡਾ ਅਸਰ ਨਹੀਂ ਹੈ। ਆਪਾਂ ਐਜ਼ ਪਰ ਲਾਅ ਕਿਸੇ ਵੀ ਸਟੇਟ 'ਚ ਜਾ ਕੇ ਆਪਾਂ ਜੁਆਇੰਟਲੀ ਐਕਸ਼ਨ ਕਰ ਸਕਦੇ ਹਾਂ ਤੇ ਜਿਹੜਾ ਕਾਨੂੰਨ ਸਾਨੂੰ ਇਹਦੀ ਇਜਾਜ਼ਤ ਦਿੰਦਾ ਤੇ ਆਪਾਂ ਉਹ ਕਰ ਰਹੇ ਹਾਂ।
ਅਸੀਂ ਇੱਕ ਦੇਖਿਆ ਕਿ ਐਕਸਾਈਜ਼ ਜਾ ਕੇ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਅਵੇਅਰ ਵੀ ਕਰ ਰਿਹਾ, ਕੀ ਪੁਲਿਸ ਵੱਲੋਂ ਵੀ ਕੁਝ ਅਜਿਹਾ ਉਪਰਾਲਾ ਕੀਤਾ ਜਾ ਰਿਹਾ?
ਜੀ ਦੇਖੋ ਜੀ, ਆਪਾਂ ਅਵੇਅਰ ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਿਹੜਾ ਅ, ਯੁੱਧ ਨਸ਼ਾ ਵਿਰੁੱਧ ਚੱਲਿਆ, ਨਾਰਕੋਟਿਕਸ 'ਚ ਆਪਾਂ ਜਿਹੜੇ ਐਡਿਕਟਸ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ 'ਚ ਲੈ ਕੇ ਜਾਣ ਦੀ ਕਰ ਰਹੇ ਹਾਂ ਐਫਰਟ। ਬਾਕੀ ਅਵੇਅਰ ਜਿਸ ਤਰ੍ਹਾਂ ਆਪਾਂ ਮੀਟਿੰਗਸ ਵਗੈਰਾ ਕਰ ਰਹੇ ਹਾਂ ਜੀ, ਉਹ ਤੇ ਰੈਗੂਲਰਲੀ ਸਾਡੀ ਚੱਲ ਰਹੀ ਹੈ। ਮੀਡੀਆ 'ਚ ਵੀ ਸਾਡੀ ਜਿਹੜੀ ਹੈ ਇਹਦੀ ਪਬਲਿਸਿਟੀ ਹੋ ਰਹੀ ਹੈ ਤੇ ਅਵੇਅਰ ਵੀ ਆਪਾਂ ਲੋਕਾਂ ਨੂੰ ਕਰ ਰਹੇ ਹਾਂ, ਪਰ ਜ਼ਿਆਦਾ ਆਪਣਾ ਰੋਲ ਐਨਫੋਰਸਮੈਂਟ 'ਚ ਹੈ ਜੀ। ਤੇ ਆਪਾਂ ਇਨਸ਼ੋਰ ਕਰ ਰਹੇ ਹਾਂ ਕਿ ਜਿਹੜੀ availability of drugs, availability of illicit liquor ਬਿਲਕੁਲ ਹੀ ਨਿਲ ਕਰਤੀ ਜਾਏ ਤਾਂ ਕਿ ਕੋਈ ਵੀ ਜਿਹੜਾ ਬੰਦਾ ਇਹਨਾਂ ਤੋਂ ਜਿਹੜਾ ਉਹ ਇਫੈਕਟ ਨਾ ਹੋਵੇ।
ਧਿਆਨ ਨਾਲ। ਇੱਧਰ ਆ ਜਾਓ ਬਾਬਾ ਜੀ, ਆ ਦੋ ਤੇ ਇੱਕ ਤਿੰਨ।